ਬਾਈ, ਅੱਜ ਤੁਹਾਨੂੰ ਜਿਹੜਾ ਕਸ਼ਮੀਰ ਦੇ ਵਿੱਚ ਮਿਸਤਰੀ ਆ ਨਾ, ਉਹਦਾ ਘਰ ਦਿਖਾਉਂਦੇ ਆ। ਜਿੰਨੇ ਘਰ ਤੁਸੀਂ ਦੇਖੋਗੇ ਆਹ ਪਿੰਡ ਦੇ ਵਿੱਚ, ਉਹ ਆਹ ਬਾਈ ਦੇ ਬਣਾਏ ਹੋਏ ਨੇ। ਇਹਦਾ ਨਾਂ ਯੂਸੁਫ ਆ। ਕੀ ਹਾਲ ਆ ਬਾਈ?
ਠੀਕ ਠਾਕ ਜੀ, ਹੋਰ?
ਵਧੀਆ?
ਵਧੀਆ, ਵਧੀਆ ਜਮਾਂ।
ਠੀਕ ਆ, ਲੈ ਤੇਰਾ ਘਰ ਦੇਖਦੇ ਆ ਹੁਣ। ਜਿੰਨੇ ਘਰ ਤੈਂ ਆ, ਇਹ ਤੇਰੇ ਬਣਾਏ ਹੋਏ ਨੇ ਸਾਰੇ ਘਰ?
ਸਾਰੇ, ਸਾਰੇ ਪਿੰਡ ਦੇ ਘਰ ਮੈਂ ਬਣਾਏ।
ਸਾਰੇ ਪਿੰਡ ਦੇ ਘਰ ਬਈ ਇਹ ਯੂਸੁਫ ਬਾਈ ਦੇ ਬਣਾਏ ਹੋਏ ਨੇ। ਤੇ ਤੁਹਾਨੂੰ ਹੁਣ ਇਹਦਾ ਘਰ ਦਿਖਾਉਂਦੇ ਆ, ਬਾਹਲਾ ਘੈਂਟ ਬਣਾਇਆ ਹੋਇਆ ਨੇ ਅੰਦਰੋਂ ਵੀ ਤੇ ਬਾਹਰੋਂ ਵੀ। ਬਾਕੀ ਇਹ ਰੰਗ ਦਾ ਕੰਮ, ਜੋੜੀਆਂ ਦਾ ਕੰਮ ਤੇ ਚਿਣਾਈ ਦਾ ਕੰਮ ਇਹ ਬਾਈ ਕਰਦਾਗਾ।
ਹਾਂ, ਹਰ ਇੱਕ ਕੰਮ, ਹਰ ਇੱਕ।
ਹਾਂ ਬਾਈ, ਫਿਰ ਨਕਸ਼ੇ ਮੁਤਾਬਕ ਤਿਆਰ ਕਰਦਾ ਘਰ?
ਹਾਂ, ਆਪ ਹੀ ਨਕਸ਼ਾ ਬਣਾਉਂਦਾ ਯਾਰ, ਕੋਈ ਨਕਸ਼ੇ ਦੀ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਆਪਦੇ ਦਿਮਾਗ 'ਚ ਹੀ ਚੱਕ ਦਿੰਦਾ ਫੱਟੇ, ਹੈਂ?
ਦਿਮਾਗ 'ਚ ਨਕਸ਼ਾ, ਹਾਂ।
ਹਾਂ, ਠੀਕ ਆ। ਦੇਖੋ ਬਈ, ਇਹਦੇ 'ਚ ਲੱਕੜ ਲੱਗੀ ਹੁੰਦੀ ਆ ਨਾ ਘਰ 'ਚ?
ਲੱਗੀ ਹੋਈ ਹੈ, ਜਿਵੇਂ ਆਹ ਪੌੜੀ ਹੈ। ਹਾਂ। ਪੌੜੀ ਦੇ ਥੱਲੇ ਆ ਹੋ ਗਿਆ ਜਿਵੇਂ
ਆਹ ਸਿਸਟਮ ਸਾਰਾ।
ਸਿਸਟਮ ਸਾਰਾ ਰੱਖਿਆ, ਹਾਂ।
ਹਾਂ, ਜਿਵੇਂ ਮੰਨ ਕੇ ਲਾਈਟ ਵਾਲਾ ਬਈ ਇਹਦੇ ਥੱਲੇ ਆ।
ਹਾਂ।
ਤੇ
ਆਹ ਵਾਸ਼ਰੂਮ ਹੈ।
ਆਹ ਵਾਸ਼ਰੂਮ ਆ, ਆਹ ਡਿਜ਼ਾਈਨ ਤੈਂ ਬਣਾਇਆ ਹੋਇਆ?
ਹਾਂ, ਆਪ ਹੀ ਬਣਾਇਆ। ਜਿਵੇਂ ਆਹ ਵਾਸ਼ਰੂਮ ਹੋ ਗਿਆ।
ਠੀਕ ਹੈ।
ਇੱਧਰ।
ਇਹ ਰਸੋਈ ਆ?
ਇੱਧਰ ਰਸੋਈ ਹੋ ਗਈ, ਹਾਂ।
ਇਹ ਆ ਬਈ ਇਹਨਾਂ ਦੀ ਰਸੋਈ। ਤੇ ਇਹ ਜਿੰਨੇ ਬਈ ਕਸ਼ਮੀਰ ਦੇ ਤੁਸੀਂ ਘਰ ਦੇਖੋਗੇ, ਜਿਹੜੇ ਰੋਟੀ ਖਾਂਦੇ ਆ ਜਾਂ ਚਾਹ ਪਾਣੀ ਪੀਂਦੇ ਆ, ਉਹ ਰਸੋਈ ਦੇ ਵਿੱਚ ਬਹਿ ਕੇ ਪੀਂਦੇ ਆ। ਆਪਣੇ ਪੰਜਾਬ ਦੇ ਵਿੱਚ ਤਾਂ ਇਹ ਨਹੀਂ ਪੀਂਦੇ, ਹਨਾ। ਤੇ ਆਹ ਸਾਊਂਡ ਸਿਸਟਮ ਰੱਖਿਆ।
ਆਹ ਸਾਊਂਡ ਰੱਖਿਆ ਹੈ, ਚੱਲ ਕਿਤੇ ਕੰਮ ਤੇ ਬੰਦਾ ਲਾ ਲੈਂਦਾ ਹੈ। ਹਾਂ। ਹਾਂ।
ਠੀਕ ਹੈ। ਆਹ ਦੇਖੋ ਇਹਨਾਂ ਦੇ ਭਾਂਡੇ, ਇਹਨਾਂ ਵਿੱਚ ਚਾਹ ਵਗੈਰਾ ਦਿੰਦੇ ਆ। ਤੇ ਇਹ ਤਾਂਬਾ ਹੁੰਦਾ ਆਹ?
ਹਾਂ, ਤਾਂਬਾ।
ਇਹ ਸਿਲਵਰ ਵਾਂਗੂ ਕਿਵੇਂ ਲੱਗਦਾ ਫਿਰ?
ਜਿਵੇਂ ਇਹ ਤੇ ਕਲੀ ਕਰਕੇ ਨਾ ਸਿਲਵਰ ਹੋ ਗਈ।
ਅੱਛਾ, ਕਲੀ ਕੀਤੀ ਹੋਈ ਹੈ ਇਹਦੇ। ਠੀਕ ਹੈ।
ਆਹ ਚੀਜ਼ ਕਸ਼ਮੀਰ ਦੀ ਮਸ਼ਹੂਰ ਚੀਜ਼ ਹੈ।
ਹਾਂ, ਇਹ ਕੀ ਚੀਜ਼ ਆ?
ਇਹਨੂੰ ਕਹਿੰਦੇ ਆ ਸਮਾਵਾਰ।
ਇਹ 'ਚ ਚਾਹ?
ਚਾਹ ਬਣ, ਜਿਵੇਂ ਆ ਇੱਥੇ ਚਾਹ ਪੈ ਗਈ।
ਹਾਂ।
ਤੇ ਇੱਥੇ ਕੋਲੇ ਪੈ ਗਏ।
ਇਹ ਗਰਮ ਰਹਿੰਦੀ ਆ?
ਗਰਮ ਰਹਿੰਦੀ ਆ ਆਪਣੇ ਆਪ।
ਇਹ ਸਿਆਲਾਂ ਦੇ ਵਿੱਚ ਕੰਮ ਲੈਂਦੇ ਇਹ ਤੋਂ।
ਜਿਵੇਂ ਮਰਜ਼ੀ, ਅੱਜ ਵੀ ਹੁਣ ਇਹਦੇ ਚ ਰੱਖ ਲੈ, 24 ਘੰਟਾ ਗਰਮ ਰਹੂਗੀ। ਜਦੋਂ ਗੈਸਟ ਆ ਗਿਆ ਉਦੋਂ ਚਾਹ ਪਾ ਕੇ ਦੇ ਦੇ।
ਇਹ ਰਵਾਇਤੀ ਭਾਂਡੇ ਨੇ ਤੁਹਾਡੇ, ਹਨਾ? ਇਹ ਖਾਨਦਾਨੀ ਕਹਿ ਸਕਦੇ ਆਪਾਂ, ਉਹ ਆ ਇਹ ਭਾਂਡੇ। ਤੇ ਠੀਕ ਹੈ, ਇੱਧਰ ਆ ਵੀ ਤਾਂਬਾ ਹਨਾ ਸਾਰਾ?
ਆਹ ਵੀ ਤਾਂਬਾ ਹੈ।
ਇਹ ਤਾਂਬੇ ਦੇ ਭਾਂਡਿਆਂ 'ਚ ਬਣਾਉਂਦੇ ਆ ਬਈ ਸਾਰਾ ਕੁਝ, ਖਾਣਾ ਪੀਣਾ ਆਪਦਾ ਸਾਰਾ ਕੁਝ। ਤੇ ਇੱਥੇ ਹੀ ਭਾਂਡੇ ਧੋਤੇ ਜਾਂਦੇ ਆ ਨਾ?
ਹਾਂ, ਇੱਥੇ ਭਾਂਡੇ ਧੋਤੇ ਜਾਂਦੇ। ਜਿਵੇਂ ਆਹ ਉੱਤੇ ਵੀ ਪਿਆ, ਥੱਲੇ ਵੀ ਪਿਆ।
ਥੱਲੇ ਵੀ ਪਿਆ ਨਾ। ਹਾਂ। ਠੀਕ ਆ, ਇਹ ਰਸੋਈ 'ਚ ਹੀ ਸਾਰਾ ਕੰਮ ਹੋ ਜਾਂਦਾ। ਤੇ ਆਹ ਗਲਾਸ ਵੀ, ਇਹ ਵੀ ਤਾਂਬਾ ਸਾਰਾ?
ਤਾਂਬਾ ਸਾਰਾ।
ਆਹ ਦੇਖੋ ਵੀ ਕਿੰਨੇ ਸੋਹਣੇ ਗਲਾਸ ਨੇ, ਸਾਰੇ ਤਾਂਬੇ ਦੇ ਨੇ। ਤੇ ਕਲੀ ਕਰਕੇ ਸਿਲਵਰ ਨਾਲ ਦੇ ਲੱਗਦੇ ਹਨ। ਤੇ ਇਹ ਕੱਚਾ ਚੁੱਲ੍ਹਾ, ਇੱਥੇ ਫਿਰ ਲੱਕੜ ਤੋਂ ਕੰਮ ਹੁੰਦਾ?
ਲੱਕੜ ਤੋਂ ਕੰਮ ਹੁੰਦਾ, ਹਾਂ। ਜਿਵੇਂ ਆਹ ਹਾਂ, ਆਹ ਲੱਕੜ ਨਹੀਂ ਹੋ ਗਿਆ।
ਰੋਟੀ ਦਾ ਹਨਾ?
ਹਾਂ। ਉਹ ਸਿੰਪਲ ਚੁੱਲ੍ਹਾ ਹੋ ਗਿਆ।
ਸਿੰਪਲ ਚੁੱਲ੍ਹਾ ਹੋ ਗਿਆ। ਫਿਰ ਜਿਹੜਾ ਤੁਸੀਂ ਜਿਵੇਂ ਖਾਣਾ ਬਣਾਉਂਦੇ ਹੋ, ਉਹ ਸਿੰਪਲ ਚੁੱਲ੍ਹੇ ਤੇ ਬਣਾਉਂਦੇ ਹੋ ਜਾਂ ਗੈਸ ਸਿਲੰਡਰ?
ਸਿੰਪਲ ਤੇ ਵੀ, ਸਿਲੰਡਰ ਤੇ ਵੀ। ਬਾਕੀ ਆਹ ਚੀਜ਼ ਰਾਈਸ ਦਾ, ਜਿਵੇਂ ਰਾਈਸ ਕੁੱਕਰ ਹੋ ਗਿਆ, ਇਹਦੇ 'ਚ ਰਾਈਸ ਬਣ ਜਾਂਦਾ ਹੈ।
ਅੱਛਾ, ਇਹ 'ਚ ਚੌਲ ਬਣਾਉਂਦੇ ਹੋ?
ਹਾਂ।
ਠੀਕ ਹੈ, ਇਹ ਹਰੇਕ ਦੇ ਘਰੇ ਦੇਖਿਆ ਮੈਂ ਨਾ। ਹਾਂ। ਇਹ ਹਰੇਕ ਦੇ ਇੱਥੇ। ਤੇ ਬਾਕੀ ਇਹ ਬਈ ਸਾਰਾ ਤਾਂਬੇ 'ਚ ਬਣਾਉਂਦੇ ਆ ਖਾਣ ਪੀਣ ਵਾਲਾ ਸਮਾਨ। ਤੇ ਤੁਹਾਨੂੰ ਹੁਣ ਰੂਮ ਦਿਖਾਉਂਦੇ ਇਹਨਾਂ ਦੇ।
ਜਿਵੇਂ ਆਹ ਗੈਸਟ ਰੂਮ ਹੋ ਗਿਆ।
ਇਹ ਗੈਸਟ ਰੂਮ ਆ। ਸੋਹਣਾ ਦੇਖੋ ਬਈ, ਗੈਸਟ ਰੂਮ ਕਿੰਨਾ ਇਹਨਾਂ ਦਾ। ਇਹ ਇੱਥੇ ਜਦੋਂ ਕੋਈ ਗੈਸਟ ਆਉਂਦਾ ਤਾਂ ਇਹ ਇੱਥੇ ਰੱਖਦੇ ਇਹਨਾਂ ਨੂੰ।
ਹੁਣ ਪੌੜੀਆਂ ਚੜ੍ਹ ਕੇ ਉੱਥੇ ਬੈੱਡਰੂਮ ਹੋ ਗਿਆ।
ਅੱਛਾ, ਇਧਰ ਬੈੱਡਰੂਮ ਆ, ਹਜੇ ਤਿਆਰ ਹੋਈ ਜਾਂਦਾ ਹੈ ਨਾ?
ਤਿਆਰ ਹੋ ਜਾਂਦਾ। ਜਿਵੇਂ ਆਹ ਇੱਧਰ ਬੈੱਡਰੂਮ ਹੋ ਗਿਆ ਇੱਧਰ।
ਆਹ ਲੱਕੜਾਂ ਇਹ ਉਹ ਕਰਕੇ ਰੱਖ ਲਈਆਂ ਸਟੋਰ।
ਆਹ ਸਟੋਰ ਕਰਕੇ ਰੱਖਿਆ ਕਿ ਜਿਵੇਂ ਸਿਆਲਾਂ 'ਚ ਬਰਫ਼ ਡਿੱਗਦੀ ਹੈ, ਲੱਕੜ ਕੰਮ ਆਉਂਦੀ ਹੈ ਸਟੋਰ।
ਹਾਂ, ਆਹ ਤਾਂ ਬਣਾ ਕੇ ਵੀ ਬਰਫ਼ ਥੱਲੇ ਡਿੱਗ ਜਾਏ।
ਥੱਲੇ ਡਿੱਗ ਜੇ, ਹਾਂ।
ਹਜੇ ਤਿਆਰ ਹੋਈ ਜਾਂਦਾ ਇਹ।
ਤਿਆਰ ਹੋ ਜਾਂਦਾ, ਹਾਂ, ਹੁਣੇ ਤਿਆਰ ਕਰਿਆ ਹੈ।
ਠੀਕ ਹੈ, ਠੀਕ ਹੈ, ਹਜੇ ਤਿਆਰ ਕਰੀ ਜਾਂਦਾ ਬਾਈ।
ਉੱਧਰ ਦੂਜਾ ਦਿਖਾ ਦੇਣਾ, ਹੋਰ ਬਣਾਉਣਾ ਹੈ ਉੱਧਰ।
ਕਿੱਧਰ?
ਉੱਧਰ ਪਰਲੇ ਪਾਸੇ।
ਆਹ ਰੂਮ ਚ ਕਿ ਉੱਧਰ?
ਉੱਧਰ ਪਰਲੇ ਘਰੇ, ਐਵੇਂ ਚੱਲ।
ਆ ਜਾ। ਲੈ ਵੀ ਪਰਲਾ ਦੂਜਾ ਘਰ ਦਿਖਾਉਂਦੇ।
ਜਿਵੇਂ ਪੁਰਾਣਾ ਘਰ ਜਿਹੜਾ ਆਪਣਾ ਹੈ।
ਪੁਰਾਣਾ ਘਰ ਵੀ ਆ?
ਹਾਂ।
ਠੀਕ ਆ ਬਾਈ, ਯੂਸਫ ਬਾਈ ਦਾ ਪੁਰਾਣਾ ਘਰ ਦਿਖਾਉਂਦੇ ਆ ਤੁਹਾਨੂੰ ਅੱਜ। ਤੇ ਸੇਬ ਦਾ ਬੂਟਾ ਹਰੇਕ ਘਰੇ ਆ ਨਾ ਬਾਈ?
ਹਾਂ ਹਾਂ, ਜਿਵੇਂ ਆਹ ਸਬਜ਼ੀ ਸੁਬਜ਼ੀਆਂ ਹੋ ਗਈਆਂ।
ਆਹ ਸਾਗ।
ਆਹ ਸਾਗ ਆ।
ਸਾਗ, ਚੌਲੇ ਹਨਾ, ਚੌਲੇ ਲਾਏ ਨੇ ਉਹ?
ਹਾਂ।
ਠੀਕ ਹੈ।
ਆਹ ਆਲੂ ਲਾਏ ਆ।
ਆਹ ਗੰਢੇ?
ਹਾਂ, ਆਹ ਗੰਢੇ ਲਾਏ ਆ।
ਆਲੂ, ਗੰਢੇ।
ਕੱਦੂ ਲਾਇਆ।
ਇਹ ਬਾਈ ਜਿਹੜਾ ਇਹਦਾ ਬੂਟਾ ਹੈਗਾ ਸਿਓ ਦਾ ਨਾ, ਸੇਬ ਦਾ, ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ?
5 ਸਾਲ ਲੱਗਦੇ ਤੇ।
5 ਸਾਲ ਲੱਗਦੇ ਨੇ। ਠੀਕ, ਹੁਣ ਇਹਨੂੰ 5 ਸਾਲ ਲੱਗਣਗੇ, ਹੈਂ?
ਹਾਂ, ਨਹੀਂ, ਹੁਣ ਤਿਆਰ ਹੈ, ਜਿਵੇਂ ਹੁਣ ਤਿਆਰ ਹੈ, ਜਿਵੇਂ ਹੁਣ ਫਲ ਫੁੱਲ ਲੱਗੇ ਆ, ਸੇਬ ਲੱਗੇ ਆ।
ਅੱਛਾ, ਹਾਂ, ਇਹਦੇ ਤਾਂ ਲੱਗੇ ਪਏ ਨੇ ਫਲ।
ਕਿਉਂਕਿ ਜਿਵੇਂ ਆਹ ਚੀਜ਼ ਹੈ, ਜਿਵੇਂ ਆਹ ਛੋਟਾ ਬੂਝਾ ਹੈ, ਹਾਂ। ਇਹਨੂੰ 5 ਸਾਲ ਲੱਗਣਗੇ, ਜਿਵੇਂ ਇਹਨੂੰ 5 ਸਾਲ ਲੱਗਣਗੇ।
ਇਹਨੂੰ 5 ਸਾਲ ਲੱਗਣਗੇ।
ਆਹ ਜਿਵੇਂ ਹੁਣ ਫਸਲ ਆ ਹੋ ਗਿਆ।
ਆਹ ਹੋ ਗਿਆ ਨਾ। ਹਾਂ। ਇਹ ਪੱਕ ਜੂਗਾ ਹੁਣ।
ਹਾਂ, ਆਹ ਪੱਕ ਜੂਗਾ।
ਕਿੰਨੇ ਟਾਈਮ 'ਚ ਪੱਕ ਜੂ ਇਹ?
ਬਸ ਜਿਵੇਂ ਹੁਣ 8 ਮਹੀਨੇ ਲੱਗਦੇ ਪੱਕਣ ਨੂੰ।
8 ਮਹੀਨੇ?
ਹਾਂ।
ਠੀਕ ਆ, 8 ਮਹੀਨੇ ਲੱਗ ਜੂ।
ਜਿਵੇਂ ਆਹ ਪੁਰਾਣਾ ਘਰ ਹੋ ਗਿਆ।
कैसे हो भाई? ਠੀਕ ਹੈ। ਹਾਂ ਹਾਂ, ਵਧੀਆ। ਇਹ ਪੁਰਾਣਾ ਘਰ?
ਆਹ ਪੁਰਾਣਾ ਘਰ ਹੈ, ਜਿਵੇਂ ਪੁਰਾਣਾ ਟਾਈਪ ਹੈ। ਆਹ ਗਲੀ ਹੋ ਗਈ, ਜਿਵੇਂ ਅਸੀਂ ਵਿਹੜਾ ਰੱਖਦੇ, ਪੰਜਾਬ 'ਚ ਵਿਹੜਾ ਹੁੰਦਾ ਹੈ।
ਵਿਹੜਾ ਹੁੰਦਾ।
ਹਾਂ, ਫਿਰ ਅਸੀਂ ਅੰਦਰ ਐਂਟਰੀ ਕਰਦੇ, ਆਹ ਗਲੀ ਹੈ ਸਾਡੀ। ਅੱਛਾ। ਜਿਵੇਂ ਆਹ ਰੂਮ ਹੋ ਗਿਆ।
ਆਹ ਰੂਮ ਸੋਹਣਾ ਹੈ ਨਾ ਬਾਈ, ਇਹ ਤੇਰਾ ਤਿਆਰ ਕੀਤਾ ਹੋਇਆ ਸਾਰਾ?
ਸਾਰਾ ਕੰਮ ਮੇਰਾ।
ਸਾਰਾ ਕੰਮ ਬਾਈ ਦਾ ਕੀਤਾ ਹੋਇਆ। ਦੇਖੋ ਡਿਜ਼ਾਈਨ ਕਿੰਨੇ ਸੋਹਣੇ ਪਾਏ ਹੋਏ ਨੇ। ਤੇ ਏਸੀ ਤਾਂ ਇੱਥੇ ਕੁਦਰਤੀ ਲੱਗਿਆ ਹੋਇਆ ਨਾ?
ਕੁਦਰਤ ਦਾ ਹੈ ਬਸ। ਫਰਿੱਜ ਏਸੀ ਦੀ ਲੋੜ ਹੀ ਨਹੀਂ।
ਫਰਿੱਜ ਏਸੀ ਦੀ ਲੋੜ ਨਹੀਂ ਹੈਗੀ।
ਹਾਂ। ਇੱਧਰ ਆਓ, ਇੱਧਰ ਉਵੇਂ ਰਸੋਈ ਹੋ ਗਈ।
ਇਹ ਰਸੋਈ ਹੋ ਗਈ।
ਹਾਂ, ਦੂਜੇ ਛੱਤ ਤੇ ਵਗ ਜਾਂਦੇ ਆ।
ਇਹ ਹੋ ਗਈ।
ਜਿਵੇਂ ਆਹ ਗੈਸਟ ਰੂਮ ਹੋ ਗਿਆ।
ਆਹ ਹੋ ਗਿਆ ਗੈਸਟ ਰੂਮ ਹੈ।
ਹਾਂ।
ਆਹ ਦੇਖੋ, ਸਾਰਾ ਡਿਜ਼ਾਈਨ ਬਾਈ ਦਾ ਕੀਤਾ ਹੋਇਆ ਇਹ। ਜਿੰਨੇ ਫਿਰ ਬਾਈ ਇੱਥੇ ਘਰ ਨੇ ਪਿੰਡ 'ਚ?
ਜਿੰਨਾ ਜਿੰਨਾ ਵੀ ਸਾਰਾ।
ਸਾਰਾ ਤੇਰਾ ਕੀਤਾ।
ਜਿਵੇਂ ਆਹ ਚੀਜ਼ ਹੈ।
ਆ ਹੋ ਗਏ।
ਇਹ ਕਪਬੋਰਡ ਬਣਾਏ ਹੋਏ ਨੇ ਨਾ?
ਕਪਬੋਰਡ।
ਠੀਕ ਹੈ, ਠੀਕ ਹੈ।
ਇਹ ਬਿਸਤਰ ਉਸਤਰ ਪਾਉਣ ਵਾਸਤੇ।
ਇਹ ਸਾਰਾ ਇਹਦੀ ਡੈਕੋਰੇਟ ਆ ਕਮਰੇ ਚ ਆਏ ਸੀ।
ਆਹ ਦੇਖੋ ਇੱਧਰ ਵਿਊ।
ਆ ਸੇਬਾਂ ਦੇ ਬਾਗਾਂ ਦੇ ਵਿੱਚ ਘਰ ਦਿਖਾ ਨਾ।
ਹਾਂ, ਜਿਵੇਂ ਆਹ ਚੀਜ਼ ਹੈ ਕੱਪੜੇ ਕੁਪੜੇ ਪਾਉਣ ਨੂੰ।
हेलो, कैसे हो?
अच्छी।
हेलो, कैसे हो?
ਅਸੀਂ ਉੱਧਰ ਇੱਧਰ ਐਸੇ ਰੂਮ।
क्या नाम है आपका?
ਇੱਕ ਹੋਰ ਰੂਮ ਦਿਖਾਓ ਤੇ ਸਾਰੇ।
क्या?
सबरीना।
सबरीना, ठीक है। कौन सी क्लास में हो आप?
फिफ्थ।
फिफ्थ में, ठीक है। यहीं पर पढ़ते हो?
नहीं, नहीं।
ठीक।
हैं?
ਆਪਣੇ ਵਾਸਤੇ ਰੂਮ।
ਬੈਡਰੂਮ ਹੈ।
ਇਹ ਦੇਖੋ, ਇਹਨਾਂ ਦਾ ਬੈੱਡਰੂਮ ਦਿਖਾ ਦੇ। ਕਲਾਕਾਰੀ ਇੱਕ ਨੰਬਰ ਆ। ਇੱਥੇ ਤੁਸੀਂ ਪੈਂਦੇ ਹੋ ਹੈਂ ਰਾਤ ਨੂੰ?
ਇੱਥੇ ਪੈਂਦੇ ਆ।
ਠੀਕ ਹੈ। ਆਹ ਦੇਖੋ ਵੀ ਕਿੰਨਾ ਸੋਹਣਾ ਆ ਉਹ ਆ ਨਾ।
ਹਾਂ।
ਆਪਣੇ ਗਰਮ।
ਕਾਂਗੜੀ, ਹਾਂ।
ਕਾਂਗੜੀ।
ਜਿਵੇਂ ਹੁਣ ਸਰਦੀਆਂ 'ਚ ਆਹ ਕੋਲੇ ਪਾਏ ਵਿੱਚ। ਤੇ ਬਸ।
ਤੇ ਇਹਨੂੰ ਉਹ ਉਹਦੇ ਉੱਤੇ ਪਾ ਲੈਂਦੇ?
ਹਾਂ, ਫਿਰ ਅੰਦਰ ਪਾ
ਅੰਦਰ ਪਾ ਲੈਂਦੇ, ਫਿਰ ਤੁਹਾਨੂੰ ਠੰਡ ਨਾਲ ਲੱਗਦੀ ਨਾ। ਠੀਕ ਹੈ, ਠੀਕ ਹੈ। ਹਾਂ।